ਨੀ ਹੋਰ ਭੈਣੇ, ਨੀ ਮੇਰੀ ਸੱਸ ਤਾਂ ਬਾਹਲੀ ਚੰਗੀ ਆ। ਹੋਰ ਕੀ, ਮੈਨੂੰ ਤਾਂ ਮੇਰੀ ਸੱਸ ਕਹਿੰਦੀ, ਸੁਰਖੀ ਬਿੰਦੀ ਲਾ ਤੇ ਮੇਰੀ ਪਿਆਰੀ ਜਿਹੀ ਨੂੰਹ ਬਣ ਕੇ ਮੰਜੇ ਤੇ ਬੈਠੀ ਰਹਿ। ਹੋਰ ਨੀ ਮੇਰੇ ਸਹੁਰੇ ਹੈ ਨਹੀਂ ਉਹਨਾਂ ਸਹੁਰਿਆਂ ਵਰਗੇ ਜਿਹੜੇ ਸਹੁਰੇ ਜ਼ੁਲਮ ਕਰਦੇ ਆ। ਨੀ ਹੋਰ, ਨੀ ਜਿਹੋ ਜਿਹੇ ਸਹੁਰੇ 1990 ਦੇ ਆ, ਇਹੋ ਜਿਹੇ ਸਹੁਰੇ ਤਾਂ ਸਾਰੀਆਂ ਧੀਆਂ ਦੇ ਹੋਣ। ਹੋਰ ਕੀ, ਮੇਰੀ ਸੱਸ ਨੇ ਤਾਂ ਅੱਜ ਤੀਕਰ ਮੈਨੂੰ ਭੋਰਾ ਕੰਮ ਨਹੀਂ ਲਾਇਆ। ਤੇ ਜਿੱਦੇ ਮੈਂ ਵਿਆਹ ਕੇ ਆਈ ਸੀ, ਤੇ ਤੈਨੂੰ ਪਤਾ ਮੇਰੀ ਸੱਸ ਨੇ ਮੈਨੂੰ ਚੜ੍ਹਦੇ ਨੂੰ ਮੂੰਹ ਕਰਕੇ ਪੀੜ੍ਹੇ ਤੇ ਬਹਾਇਆ ਸੀ। ਨੀ ਮੇਰੀ ਸੱਸ ਵਰਗੀ ਤਾਂ ਸੱਸ ਰੱਬ ਸਾਰਿਆਂ ਨੂੰ ਦੇਵੇ। ਮੇਰੀ ਸੱਸ ਤਾਂ ਭੈਣੇ ਬਾਹਲੀ ਚੰਗੀ ਆ। ਹੋਰ ਭੈਣੇ, ਮੇਰੇ ਤਾਂ ਘਰ ਵਾਲਾ ਵੀ ਪੁੱਜ ਕੇ ਚੰਗਾ। ਸਾਰਾ ਵੀਡੀਓ ਬਣਾ ਲੈਂਦੇ, ਮੈਂ ਨੂੰਹ ਬਣੀ ਬੈਠੀ ਆ। ਹੋਰ ਮੇਰੇ ਤਾਂ ਦਿਓਰ ਜੇਠ ਵੀ ਭੈਣੇ ਬਾਹਲੇ ਚੰਗੇ ਆ। ਹੋਰ ਕੀ, ਬਾਹਲੇ ਹੀ ਚੰਗੇ ਆ, ਬਾਹਲੇ ਹੀ ਸਾਊ ਆ। ਤੇ ਇੱਕ ਮੇਰਾ ਜੇਠ ਪਤਾ, ਮੇਰਾ ਜੇਠ ਤਾਂ ਬਾਹਲਾ ਚੰਗਾ ਇੱਕ ਤਾਂ। ਹੋਰ ਉਹ ਤਾਂ ਆਥਣੇ ਜਦੋਂ ਮੱਝਾਂ ਨੂੰ ਧਾਰਾਂ ਚੋਣੀਆਂ ਹੁੰਦੀਆਂ ਨਾ, ਜਦੋਂ ਪੱਠੇ ਪਾਉਣੇ ਹੁੰਦੇ ਆ, ਤੇ ਮੈਨੂੰ ਉਹ ਕਹਿ ਦਿੰਦਾ, ਮੈਂ ਤਾਂ ਆਪੇ ਪੱਠੇ ਪਾ ਲੂੰਗਾ, ਤੇ ਤੁਸੀਂ ਤਾਂ ਮੇਰੇ ਭੈਣਾਂ ਵਰਗੇ ਆ, ਤੇ ਤੁਸੀਂ ਤਾਂ ਬੈੱਡ ਤੇ ਬੈਠੇ ਰਹੋ। ਹੋਰ ਘਰ ਵਾਲਾ ਤਾਂ ਮੇਰਾ ਖੇਤ ਵਗ ਜਾਂਦਾ ਭੈਣੇ ਕਹੀ ਲੈ ਕੇ। ਹੋਰ ਉਹ ਤਾਂ ਉੱਥੇ ਪਾਣੀ ਪੂਣੀ ਲਾਉਂਦਾ ਰਹਿੰਦਾ ਸਾਰਾ ਦਿਨ, ਜੇਠ ਮੇਰਾ ਪੱਠੇ ਪੁੱਠੇ ਪਾ ਦਿੰਦਾ, ਸੱਸ ਮੇਰੀ ਧਾਰਾਂ ਕੱਢ ਲੈਂਦੀ ਆ ਤੇ ਜਠਾਣੀ ਮੇਰੀ ਗੋਹਾ ਚੱਕ ਲੈਂਦੀ ਆ। ਨਹੀਂ ਮੇਰੀਆਂ ਤਾਂ ਭੈਣੇ ਮੌਜਾਂ ਹੀ ਮੌਜਾਂ ਐ। ਨਹੀਂ ਹੋਰ ਜਿੰਨਾ ਚਿਰ ਮੌਜ ਮਿਲਦੀ ਓਨਾ ਚਿਰ ਤਾਂ ਲੱਗੇ। ਇਹਨਾਂ ਦਾ ਕੀ ਪਤਾ ਕਦੋਂ ਇਹਨਾਂ ਨੇ ਗੋਹੇ ਵਾਲਾ ਟੋਕਰਾ ਚੁਕਾ ਦੇਣਾ ਮੇਰੇ ਸਿਰ ਤੇ। ਹੋਰ ਕਹਿੰਦੇ ਹੁੰਦੇ ਸੱਸ ਨਾਲ ਸਲਾਹੀਏ ਕਦੇ ਨਿੰਦਣੀ ਪਊ, ਸਹੁਰੇ ਬਾਹਲੇ ਨਹੀਂ ਸਲਾਹੀਦੇ ਹੁੰਦੇ। ਹੋਰ ਭੈਣੇ ਮੇਰਾ ਟਿੱਕਾ ਸੋਹਣਾ ਵੇਖਾਂ। ਹੋਰ ਕੀ, ਮੇਰੇ ਕਾਂਟੇ ਸੋਹਣੇ ਆ। ਹੋਰ ਲੈ, ਇਹ ਮੇਰੇ ਸਹੁਰਿਆਂ ਨੇ ਪਾਏ ਆ, ਪੂਰੇ 5 ਤੋਲਿਆਂ ਦੇ ਆ ਤੇ ਲੱਖ ਰੁਪਈਏ ਦਾ ਸੈੱਟ ਬਣਿਆ ਸੀ ਮੇਰਾ ਇਹ। ਲੱਖ ਰੁਪਈਏ ਦਾ, ਪੂਰਾ ਲੱਖ ਰੁਪਈਏ ਦਾ ਸੈੱਟ ਆ ਮੇਰਾ।
ਮੰਮੀ ਯਾਰ।
ਹੋਰ ਕੀ ਆ, ਤੁਹਾਡੇ ਕੋਲ ਇੰਨੇ ਪੈਸੇ ਹੈਗੇ ਕਿਤੇ ਸੈੱਟ ਤੇ ਲਾਉਣ ਨੂੰ? ਹੋਰ ਪਹਿਲਾਂ ਮੈਨੂੰ ਐਂ ਦੱਸੋ ਵੀ ਮੈਂ ਸੈੱਟ 'ਚ ਸੋਹਣੀ ਲੱਗਦੀ ਆ? ਲੈ ਹੋਰ ਕਿਤੇ ਮੈਂ ਵੀ ਐਵੇਂ ਤੇ ਸੀਗੀ ਕਿਤੇ। ਲੈ ਹੋਰ ਕੀ, ਲੈ ਮੈਂ ਵੀ ਨੂੰਹ ਆ ਗਈ। ਲੈ ਹੋਰ ਮੇਰੇ ਤਾਂ ਸਹੁਰੇ ਬਾਹਲੇ ਚੰਗੇ। ਲੈ ਮੇਰੇ ਸਹੁਰੇ ਨੇ ਮੈਨੂੰ ਸੈੱਟ ਲੈ ਕੇ ਦਿੱਤਾ ਤੇ ਹੋਰ ਨਾਲੇ ਮੈਨੂੰ ਮੇਰੇ ਸਹੁਰੇ ਨੇ ਟਿੱਕਾ ਕਰਾ ਕੇ ਦਿੱਤਾ, ਨਾਲੇ ਮੇਰੇ ਸਹੁਰਿਆਂ ਨੇ ਮੈਨੂੰ ਸੈੱਟ ਪਾਇਆ ਤੇ ਨਾਲੇ ਮੇਰੇ ਸਹੁਰਿਆਂ ਨੇ ਮੈਨੂੰ ਪੰਜੇਬਾਂ ਪਾਈਆਂ ਚਾਂਦੀ ਦੀਆਂ। ਤੇ ਹੁਣ ਮੇਰੀ ਸੱਸ ਕਹਿੰਦੀ ਸੀ, ਜਦੋਂ ਹੁਣ ਝੋਨਾ ਵੱਢ ਕੇ ਬੀਜ ਕੇ ਵੱਢਿਆ ਨਾ, ਵੱਢ ਕੇ ਬੀਜਿਆ ਨਹੀਂ, ਵੱਢ ਕੇ ਬੀਜ ਕੇ ਵੱਢਿਆ, ਤੇ ਫੇਰ ਤੈਨੂੰ ਨਾ ਅਸੀਂ ਸੋਨੇ ਦੀਆਂ ਪੰਜੇਬਾਂ ਕਰਾ ਕੇ ਦੇਵਾਂਗੇ। ਹੋਰ ਤੇ ਨਾਲੇ ਸੋਨੇ ਦੀਆਂ ਕੰਗਣੀਆਂ, ਤੇ ਆਹ ਕੰਗਣੀ ਤਾਂ ਮੇਰੇ ਮਾਪਿਆਂ ਨੇ ਪਾਈ ਆ ਮੈਨੂੰ ਸੋਨੇ ਦੀ। ਹੋਰ ਤੇ ਹੁਣ ਮੇਰੀ ਸੱਸ ਵੀ ਜਿਹੋ ਜਿਹੀ ਮੇਰੀ ਮਾਂ ਹੈ, ਉਹੋ ਜਿਹੀ ਮੇਰੀ ਸੱਸ ਆ। ਮੇਰੀ ਸੱਸ ਕਿਤੇ ਐਵੇਂ ਹੀ ਆ? ਮੇਰੀ ਸੱਸ ਤਾਂ ਮੈਨੂੰ ਬਾਹਲਾ ਮੋਹ ਕਰਦੀ ਆ। ਹੋਰ ਦੁੱਧ ਦਾ ਗਲਾਸ ਤਾਂ ਮੈਨੂੰ ਮੰਜੇ ਤੇ ਬੈਠੀ ਨੂੰ ਫੜਾਉਂਦੀ ਆ, ਰੋਟੀਆਂ ਤਾਂ। ਤੇ ਮਹੀਨਾ ਹੋ ਗਿਆ ਮੇਰੀ ਸੱਸ ਨੇ ਹਜੇ ਮੈਨੂੰ ਕੰਮ ਨਹੀਂ ਲਾਇਆ ਗਾ। ਆਹੋ, ਬਾਹਲੀ ਚੰਗੀ ਆ ਮੇਰੀ ਸੱਸ। ਜੇ ਤੁਹਾਡੀਆਂ ਸੱਸਾਂ ਵੀ ਇੰਨੀਆਂ ਚੰਗੀਆਂ ਨਾ, ਤੇ ਤੁਸੀਂ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ।
ਹੋਰ ਮੈਂ ਤਾਂ ਕਹਿੰਦੀ ਆ, ਹੇ ਬਾਬਾ, ਜਿਹੇ ਜਿਹੇ ਮੈਨੂੰ ਸਹੁਰੇ ਮਿਲੇ ਆ, ਇਹੋ ਜਿਹੇ ਸਾਰੀਆਂ ਧੀਆਂ ਨੂੰ ਮਿਲਣ। ਹੋਰ ਸਾਰੀਆਂ ਧੀਆਂ ਆਪਦੇ ਸਹੁਰਿਆਂ ਦੇ ਵਿੱਚ ਖੁਸ਼ੀ ਰਾਜੀ ਰਹਿਣ, ਜਿਉਂਦੀਆਂ ਵਸਦੀਆਂ ਰਹਿਣ। ਤੇ ਮਾਪਿਆਂ ਨੂੰ ਤਾਂ ਧੀਆਂ ਵਸਦੀਆਂ ਹੀ ਚੰਗੀਆਂ ਲੱਗਦੀਆਂ। ਹੁਣ ਮੇਰੀ ਮਾਂ ਨੂੰ ਦੇਖ ਲਓ, ਮੇਰੀ ਮਾਂ ਮੈਨੂੰ ਵਿਆਹ ਕੇ, ਮੈਨੂੰ ਤੋਰ ਕੇ, ਬਗਾਨੀ ਸੱਸ ਦੇ ਮੂਹਰੇ ਲਾ ਕੇ ਤੇ ਕਿੰਨੀ ਖੁਸ਼ ਆ। ਬਗਾਨੀ ਮਾਂ ਦੇ ਮੂਹਰੇ ਲਾ ਕੇ ਕਿੰਨੀ ਖੁਸ਼ ਆ ਮੇਰੀ ਸੱਸ। ਹੋਰ ਤੇ ਤੁਸੀਂ ਸਪੋਰਟ ਕਰ ਦਿਓ ਜੇ ਮੇਰੇ ਬਲੌਗ ਨੂੰ। ਮੇਰਾ ਫਨੀ ਜਿਹਾ ਬਲੌਗ ਆ, ਅੱਜ ਮੈਂ ਬਣਾਇਆ ਮਸਾਂ ਤਿਆਰ ਹੋ ਕੇ। ਲੈ ਦੱਸ, ਇੰਨੀ ਸੋਹਣੀ ਲੱਗਦੀ ਆ ਮੈਂ, ਹੈਂ? ਦੇਖੋ, ਤੁਹਾਨੂੰ ਸੋਹਣੀ ਨਹੀਂ ਲੱਗਦੀ ਮੈਂ, ਹੈਂ? ਸੱਚੀ। ਹੋਰ ਕੀ, ਹੁਣ ਮੇਰੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੇ ਤੁਸੀਂ।